ਬਲਕਾਰ ਸਿੰਘ ਸਿੱਧੂ ਦੇ ਪੀਏ ਦੇ ਵੱਲੋਂ ਪਰਚਾ ਕਰਵਾਇਆ ਜਾਂਦਾ ਪੀਏ ਵੱਲੋਂ ਪਰਚਾ ਕਰਵਾਉਣਾ ਵੀ ਸਵਾਲ ਖੜੇ ਕਰਦਾ ਕਿ ਜੇਕਰ ਦਿੱਕਤ ਸੀ ਤਾਂ ਖੁਦ ਕਿਉਂ ਨਹੀਂ ਕਰਵਾਇਆ ਇਹ ਆਡੀਓ ਵਾਇਰਲ ਹੋਣ ਤੋਂ ਬਾਅਦ ਸਾਡੇ ਕੋਲ ਪੂਰੀ ਆਡੀਓ ਵੀ ਹੁਣ ਆਉਣ ਵਾਲੀ ਹੈ ਉਹਦੇ ਵਿੱਚ ਜੋ-ਜੋ ਪੁਜ ਐਮਐਲਏ ਸਾਹਿਬ ਬੋਲੇ ਨੇ ਉਹ ਵੀ ਹੁਣ ਅਸੀਂ ਜਾਣ ਤੱਕ ਕਰਾਂਗੇ ਤੇ ਉਹਦੇ ਵਿੱਚ ਕਿਹੜੇ-ਕਿਹੜੇ ਭਾਈਚਾਰਿਆਂ ਦੇ ਖਿਲਾਫ ਸ਼ਬਦ ਵਰਤੇ ਨੇ ਤਾਂ ਪਰਚੇ ਹੁਣ ਐਮਐਲਏ ਸਾਹਿਬ ਦੇ ਉੱਤੇ ਜੇਕਰ ਕਰਦਾ ਹੋਇਆ ਕੋਈ ਜੇਕਰ ਕਿਸੇ ਅਧਿਕਾਰੀ ਵਿੱਚ ਦਾਮ ਹੋਇਆ ਤਾਂ ਪਤਾ ਨਹੀਂ ਕਿੰਨੇ ਕੁ ਹੋਣਗੇ ਵੀ ਉਹਨਾਂ ਤੇ ਪਰਚਾ ਕਿਉਂ ਨਹੀਂ ਜਿੱਥੇ ਸ਼ਰੇਆਮ ਚਿੱਟਾ ਵੇਖਦਾ ਉਹਨਾਂ ਤੇ ਪਰਚਾ ਕਿਉਂ ਨਹੀਂ ਜਿਨ੍ਹਾਂ ਨੇ ਬਾਈ ਕੋਠੀਆਂ ਤਪੀਆਂ ਉਹਨਾਂ ਤੇ ਪਰਚਾ ਕਿਉਂ ਨਹੀਂ ਜਿਨ੍ਹਾਂ ਨੇ ਏਸੀ ਹਸਪਤਾਲਾ ਚੋਂ ਲਿਆ ਕੇ ਆਪਦੇ ਘਰਾਂ ਚ ਲਾ ਲਈ ਜੇ ਸਾਡੇ ਪੱਖੀ ਗੱਲ ਕਰਦਾ ਤਾਂ ਬੰਦਾ ਭਾਈ ਬਹੁਤ ਸਾਫ਼ ਸੁਧਰਾ ਬਹੁਤ ਬੰਦਾ ਸੱਚਾ ਵਾ ਤੇ ਜੇ ਉਹਨੇ ਸਾਡੇ ਵਿਰੁੱਧ ਲਾਤੀ ਜੇ ਉਹਨੇ ਕੋਈ ਸੱਚ ਸਾਹਮਣੇ ਲਿਆਤਾ ਫੇਰ ਉਹ ਭਾਈ ਮਾੜਾ ਹੋ ਗਿਆ ਜਦੋਂ ਤੁਸੀਂ ਆਡੀਓ ਚਲਾਉਂਦੇ ਸੀ ਕਿਸੇ ਦੀਆਂ ਉਦੋਂ ਕੀ ਵੈਰੀਫਿਕੇਸ਼ਨ ਲਾ ਕੇ ਚਲਾਉਂਦੇ ਸੀ ਜਿਹਨਾਂ ਤੇ ਹੋਣਾ ਚਾਹੀਦਾ ਉਹਨਾਂ ਉੱਤੇ ਕਿਉਂ ਨਹੀਂ ਹੁੰਦਾ ਐਮਬਲੇ ਬਲਕਾਰ ਸਿੰਘ ਦੇ ਸਿੱਧੂ ਦੇ ਗੇਟ ਦੇ ਸਾਹਮਣੇ ਸ਼ਰਿਆਮ ਚਿੱਟਾ ਲਿਖਦਾ ਉਹਨਾਂ ਉੱਤੇ ਪਰਚਾ ਕਿਉਂ ਨਹੀਂ ਜਿਹੜੇ ਸ਼ਰਿਆਮ ਲੋਡਿੰਗ ਅਨਲੋਡਿੰਗ ਦੇ ਠੇਕੇ ਆ ਇਲੀਗਲ ਤਰੀਕੇ ਨਾਲ ਕਿਤੇ ਆਂਦੇ ਉਹਨਾਂ ਉੱਤੇ ਪਰਚਾ ਕਿਉਂ ਨਹੀਂ ਕਰਦੇ ਆਂਗੇ ਕਿਉਂ ਯਾਰ ਅਸੀਂ ਕੁਝ ਕੀ ਵੇਚਦੇ ਆਂ ਅਸੀਂ ਬਲੈਕ ਕਰਦੇ ਆਂ ਅਸੀਂ 2 ਨੰਬਰ ਦਾ ਧੰਦਾ ਕਰਦੇ ਆਂ ਡਰਦੇ ਤਾਂ ਇਹੇ ਆ ਜਦ ਪੂਰੇ ਪੰਜਾਬ ਦੇ ਸੋਸ਼ਲ ਮੀਡੀਆ ਦਾ ਗਲਾ ਕੁੱਟਿਆ ਜਾ ਰਿਹਾ ਮਨਿੰਦਰਜੀਤ ਸਿੱਧੂ ਦੇ ਪਰਚਾ ਨਹੀਂ ਹੋਇਆ ਜੇ ਗੱਲ ਕਰੇ ਨਾ ਅੱਜ ਮਨਿੰਦਰਜੀਤ ਸਿੱਧੂ ਦੇ ਪਰਚਾ ਹੋਇਆ ਇਹ ਪੰਜਾਬ ਦੇ ਸਾਰੇ ਸੋਸ਼ਲ ਮੀਡੀਆ ਦੇ ਜਿਹੜੇ ਪੱਤਰਕਾਰ ਆ ਉਹਨਾਂ ਤੇ ਪਰਚਾ ਹੋਇਆ ਅੱਜ ਮਨਿੰਦਰਜੀਤ ਸਿੱਧੂ ਤੇ ਹੋਇਆ ਕੱਲ ਨੂੰ ਕਿਸੇ ਹੋਰ ਤੇ ਹੋਊਗਾ ਪਾਸੋਂ ਕਿਸੇ ਹੋਰ ਤੇ ਹੋਊਗਾ ਇਹ ਡਰਾਉਂਦੇ ਆ ਅਸੀਂ ਐਂ ਨਾ ਡਰਨਾ ਅੱਜ ਨਾ ਕੱਲ ਡਰ ਕੇ ਅੱਜ ਮਨਿੰਦਰਜੀਤ ਸਿੱਧੂ ਦੇ ਨਾਲ ਪੂਰਾ ਪੰਜਾਬ ਐ ਇੱਕ ਕਰ ਪਰਚਾ ਕੈਨਸਲ ਨਾ ਹੋਇਆ ਅਸੀਂ ਸੋਸ਼ਲ ਮੀਡੀਆ ਦੇ ਜਿੰਨੇ ਪੱਤਰਕਾਰ ਹੈ ਸਮਾਜ ਸੇਵੀ ਲੋਕ ਹੈ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਇੱਕ ਵੱਡਾ ਸੰਘਰਸ਼ ਅਸੀਂ ਵਿੜਾਂਗੇ ਅੱਜ ਜੋ ਸਾਡੇ ਸਾਥੀ ਮਨਿੰਦਰਜੀਤ ਸਿੱਧੂ ਉੱਤੇ ਪਰਚਾ ਹੋਇਆ ਉਹਦੀ ਜਾਣਕਾਰੀ ਸਾਰਿਆਂ ਨੂੰ ਮਿਲ ਗਈ ਹੋਵੇਗੀ ਅਸੀਂ ਗੱਲ ਕਰਨੀ ਹੈ ਇਸ ਮਾਮਲੇ ਦੇ ਬਾਰੇ ਡਿਜੀਟਲ মিডিਆ ਜਿਹੜਾ ਚੈਨਲ ਕਲੱਬ ਆ ਉਹ ਸਾਰਾ ਇਕੱਠਾ ਹੋਇਆ ਉਹਨਾਂ ਦੇ ਵਿਚਾਰ ਜਾਣਦਿਆਂ ਤੇ ਨਾਲ ਗੱਲਬਾਤ ਕਰਦਿਆਂ ਕਿ ਕਿਉਂ ਲੋਕਾਂ ਦੀਆਂ ਧੀਆਂ ਪਣਾ ਨੂੰ ਗਲਤ ਬੋਲਣ ਵਾਲੇ ਨੂੰ ਆਪਣੇ ਖਿਲਾਫ ਕੁਝ ਬਰਦਾਸ਼ਤ ਨਹੀਂ ਹੋਇਆ ਅਸੀਂ ਗੱਲ ਕਰ ਰਹੇ ਹਾਂ ਐਮਐਲਏ ਬਲਕਾਰ ਸਿੰਘ ਸਿੱਧੂ ਦੀ ਜਿਹੜੀ ਆਡੀਓ ਅਸੀਂ ਕੁਝ ਦਿਨ ਪਹਿਲਾਂ ਚੈਨਲ ਉੱਤੇ ਪਾਉਣੀ ਹੈ ਉਸ ਤੋਂ ਬਾਅਦ ਇਹ ਆਡੀਓ ਵਾਇਰਲ ਹੁੰਦੀ ਆ ਤੇ ਅੱਜ ਜਾ ਕੇ ਬਲਕਾਰ ਸਿੰਘ ਸਿੱਧੂ ਦੇ ਪੀਏ ਦੇ ਵੱਲੋਂ ਪਰਚਾ ਕਰਵਾਇਆ ਜਾਂਦਾ ਪੀਏ ਵੱਲੋਂ ਪਰਚਾ ਕਰਵਾਉਣਾ ਵੀ ਸਵਾਲ ਖੜੇ ਕਰਦਾ ਕਿ ਜੇਕਰ ਦਿੱਕਤ ਸੀ ਤਾਂ ਖੁਦ ਕਿਉਂ ਨਹੀਂ ਕਰਵਾਇਆ ਗੱਲਬਾਤ ਕਰਦੇ ਆ ਵੱਖ-ਵੱਖ ਜਿਹੜੇ ਸਾਡੇ ਕਲੱਬ ਦੇ ਮੈਂਬਰ ਨੇ ਉਹਨਾਂ ਦੇ ਨਾਲ ਸਭ ਤੋਂ ਪਹਿਲਾਂ ਤਾਰਾ ਜੀ ਕਿਵੇਂ ਦੇਖਦੇ ਜਿਹੜਾ ਇਹ ਅੱਜ ਪਰਚਾ ਹੋਇਆ ਇਸ ਮਾਮਲੇ ਨੂੰ ਕਿਵੇਂ ਦੇਖਦੇ ਬਹੁਤ ਤਿੱਖੇ ਸ਼ਬਦਾਂ ਵਿੱਚ ਇਹ ਦੀ ਨਿਖੇਧੀ ਕਰਦੇ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇੱਥੇ ਸਾਫ ਤੌਰ 'ਤੇ ਇੱਕ ਨਕਮੀ ਸਰਕਾਰ ਹੈ ਜਿਹੜਾ ਹੁਣ ਪੀਏ ਤੋਂ ਪਰਚਾ ਕਰਾਤਾ ਇਹ ਤਾਂ ਇਹਦੇ ਦੂਜੇ ਦੇ ਮੋੜ ਤੇ ਧਰਕੇ ਚਲਾ ਰਹੇ ਆ ਜੇ ਕਰਨਾ ਤਾਂ ਤੁਸੀਂ ਆਪ ਕਰੋ ਹਿੰਮਤ ਰੱਖੋ ਜੇ ਲੱਤਾਂ ਭਾਰ ਚੱਲਦੀਆਂ ਤਾਂ ਕਰੋ ਪਰ ਇਹ ਵੀ ਹੁਣ ਸਰਕਾਰ ਡਰੀ ਹੋਈ ਆ ਕਿਉਂਕਿ ਦਿੱਲੀ ਦੇ ਵਿੱਚ ਜਿਹੜੀਆਂ ਇਹਨਾਂ ਦੀ ਸਰਕਾਰ ਨੂੰ ਅਸੀਂ ਕੰਮ ਬੜੇ ਕੀਤੇ سوشل ਮੀਡੀਆ ਨੇ ਦਿਖਾਉਣਾ ਸੀ سوشل ਮੀਡੀਆ ਨੇ ਇਹਨਾਂ ਦੀ ਸਰਕਾਰ ਬਣਾਈ ਆ ਜਦੋਂ ਹੁਣ ਇਹਨਾਂ ਦਾ ਨੰਗਾ ਚਿੱਟਾ ਸਭ ਕੁਝ ਕਰਤਾ ਚਿੱਟਾ ਸਾਹਮਣੇ ਲਿਆਂਦਾ ਤੇ ਇਹਨਾਂ ਨੂੰ ਹੁਣ ਪੀੜਾਂ ਹੋ ਰਹੀਆਂ ਮਨਿੰਦਰ ਜੀ ਸਿੱਧੂ ਸਾਡਾ ਵੱਡਾ ਵੀਰਾ ਕਿ ਉਹ ਇੱਕ ਸੱਚ ਬਖਾਉਂਦਾ ਸੱਚ ਬਖਾਉਣ ਦੀ ਕੋਸ਼ਿਸ਼ ਵੀ ਕੋਈ ਕਰਦਾ ਜਿਹਦੇ ਦਮ ਹੋਊਗਾ ਠੀਕ ਹੈ ਇਹ ਡਰਾਉਂਦੇ ਆ ਪੱਤਰਕਾਰਾਂ ਨੂੰ ਅੱਜ ਪੂਰੇ ਪੰਜਾਬ ਦੇ ਸੋਸ਼ਲ ਮੀਡੀਆ ਦਾ ਗਲਾ ਕੁੱਟਿਆ ਜਾ ਰਿਹਾ ਮਨਿੰਦਰਜੀਤ ਸਿੱਧੂ ਦੇ ਪਰਚਾ ਨਹੀਂ ਹੋਇਆ ਜੇ ਗੱਲ ਕਰੇ ਨਾ ਅੱਜ ਮਨਿੰਦਰਜੀਤ ਸਿੱਧੂ ਦੇ ਪਰਚਾ ਹੋਇਆ ਇਹ ਪੰਜਾਬ ਦੇ ਸਾਰੇ ਸੋਸ਼ਲ ਮੀਡੀਆ ਦੇ ਜਿਹੜੇ ਪੱਤਰਕਾਰ ਆ ਉਹਨਾਂ ਤੇ ਪਰਚਾ ਹੋਇਆ ਅੱਜ ਮਨਿੰਦਰਜੀਤ ਸਿੱਧੂ ਤੇ ਹੋਇਆ ਕੱਲ ਨੂੰ ਕਿਸੇ ਹੋਰ ਤੇ ਹੋਊਗਾ ਪਰਚਾ ਕਿਸੇ ਹੋਰ ਤੇ ਹੋਊਗਾ ਇਹ ਡਰਾਉਂਦੇ ਆ ਅਸੀਂ ਐਂ ਨਾ ਡਰਨਾ ਅੱਜ ਨਾ ਕੱਲ ਡਰ ਕੇ ਅੱਜ ਮਨਿੰਦਰਜੀਤ ਸਿੱਧੂ ਦੇ ਨਾਲ ਪੂਰਾ ਪੰਜਾਬ ਹੈ ਬਾਹਰਲੇ ਮੁਲਕਾਂ ਦੇ ਵਿੱਚੋਂ ਸਾਨੂੰ ਕਾਲਾਂ ਆ ਰਹੀਆਂ ਲੋਕ ਪੋਸਟਾਂ ਪਾ ਰਹੇ ਆ ਤੁਸੀਂ ਇੱਕ ਹੁਣੀ ਪੋਸਟ ਸੁਖਬੀਰ ਸਿੰਘ ਬਾਦਲ ਨੇ ਵੀ ਸ਼ੇਅਰ ਕੀਤੀ ਆ ਉਧਰ ਮੀਡੀਆ ਨੇ ਵੀ ਪੋਸਟ ਸ਼ੇਅਰ ਕੀਤੀ ਆ ਉਹ ਕਹਿੰਦੇ ਅਸੀਂ ਨਾਲ ਆਂ ਡਰਨ ਦੀ ਕੋਈ ਲੋੜ ਡਰਦੇ ਆਂਗੇ ਕਿਉਂ ਯਾਰ ਅਸੀਂ ਕੁਝ ਫੀ ਵੇਚਦੇ ਆਂ ਅਸੀਂ ਬਲੈਕ ਕਰਦੇ ਆਂ ਅਸੀਂ ਦੋ ਨੰਬਰ ਦਾ ਧ ਡਰਤਾ ਇਹਨੂੰ ਲੱਗਿਆ ਹੋਇਆ ਨਾ ਵੀ ਸਾਡੇ ਹੁਣ ਚਿੱਟੇ ਖੋਲਣਗੇ ਖੋਲਾਂਗੇ ਜ਼ਰੂਰ ਅਸੀਂ ਪਹਿਲਾਂ ਚਲੋ ਕਰਦੇ ਸੀ ਹੁਣ ਜਦੋਂ ਇਹਨਾਂ ਦੀ ਵੀਡੀਓ ਬਿਖਾਉਂਦੇ ਸੀ ਉਦੋਂ ਅਸੀਂ ਚੰਗੇ ਲੱਗਦੇ ਆ ਜੇ ਕਰ ਐਜ਼ ਇਹਨਾਂ ਦੇ ਜਿਹੜੇ ਕਾਰਨਾਮੇ ਕਰਦੇ ਆ ਲੋਕਾਂ ਦੀ ਧੀਆਂ ਭੈਣਾਂ ਨੂੰ ਤੁਸੀਂ ਬੋਲਦੇ ਆ ਯਾਰ ਤੁਸੀਂ ਚੁਣੇ ਹੋ ਨੁਮਾਇੰਦੇ ਆ ਲੋਕਾਂ ਦੇ ਸੋਨੇ ਕਿੰਨੀ ਬਹੁਤ ਮੱਤ ਦਿੱਤੀ ਮਾੜੀ ਮੋੜੀ ਸ਼ਰਮ ਕਰੋ ਤੁਸੀਂ ਜੇ ਅਸੀਂ ਲੋਕਾਂ ਨੂੰ ਦਿਖਾਤ ਹੈ ਤੇ ਪੀੜ ਕਿਉਂ ਹੋਈ ਏ ਤੁਹਾਨੂੰ ਅਸੀਂ ਨਹੀਂ ਡਰਦਾ ਨਾ ਅਸੀਂ ਅੱਜ ਡਰਨੇ ਨਾ ਕੱਲ ਡਰਨਾ ਜੋ ਪਰਚਾ ਪੈਣਾ ਪੈ ਜਾਣਾ ਉਹ ਤਾਂ ਪੈ ਹੀ ਜਾਣਾ ਕੋਈ ਡਰਨ ਦੀ ਲੋੜ ਨਹੀਂ ਠੀਕ ਹੈ ਨਾ ਅਸੀਂ ਅੱਜ ਡਰੇ ਨਾ ਕੱਲ ਡਰਨਾ ਮਨਿੰਦਰਜੀਤ ਸਿੱਧੂ ਕੱਲਾ ਨਹੀਂਗਾ ਪੂਰਾ ਪੰਜਾਬ ਉਹਦੇ ਨਾਲ ਹੈ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਲੋਕ ਹੈ ਉਹ ਮੂਰੇ ਆ ਰਹੇ ਜੇਕਰ ਪਰਚਾ ਕੈਨਸਲ ਨਾ ਹੋਇਆ ਅਸੀਂ ਸੋਸ਼ਲ ਮੀਡੀਆ ਦੇ ਜਿੰਨੇ ਪੱਤਰਕਾਰ ਹੈ ਸਮਾਜ ਸੇਵੀ ਲੋਕ ਹੈ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਇੱਕ ਵੱਡਾ ਸੰਘਰਸ਼ ਅਸੀਂ ਵਿੱਡਾਂਗੇ ਜਿਹਦੇ ਨਾਲ ਜਨਕ ਸਰਕਾਰ ਨੂੰ ਹਿਲਾ ਕੇ ਰੱਖ ਦਾਂਗੇ ਅਸੀਂ ਅੱਛਾ ਇਹਦੇ ਨਾਲ ਗੱਲ ਇਹ ਹੈ ਕਿ ਗੱਲ ਪਰਚੇ ਦੀ ਨਹੀਂ ਪਰਚੇ ਦਾ ਕੋਈ ਡਰ ਨਹੀਂ ਪਰ ਆਲੇ ਆ ਕਿ ਪਰਚਾ ਜਿੰਨਾ ਤੇ ਹੋਣਾ ਚਾਹੀਦਾ ਉਹਨਾ ਉੱਤੇ ਕਿਉਂ ਨਹੀਂ ਹੁੰਦਾ ਐਮਲਏ ਬਲਕਾਰ ਸਿੰਘ ਸਿੱਧੂ ਦੇ ਗੇਟ ਦੇ ਸਾਹਮਣੇ ਸ਼ਰਿਆਮ ਚਿੱਟਾ ਵਿਕਦਾ ਉਹਨਾ ਉੱਤੇ ਪਰਚਾ ਕਿਉਂ ਨਹੀਂ ਜਿਹੜੇ ਸ਼ਰਿਆਮ ਲੋਡਿੰਗ ਅਨਲੋਡਿੰਗ ਦੇ ਠੇਕੇ ਐ ਇਲੈਗਲ ਤਰੀਕੇ ਨਾਲ ਕਿਤੇ ਜਾਂਦੇ ਉਹਨਾ ਉੱਤੇ ਪਰਚਾ ਕਿਉਂ ਨਹੀਂ ਤੇ ਨਾਲ ਹੀ ਗੱਲ ਕਰੀਏ ਜਿੱਥੋਂ ਜਿੱਥੋਂ ਹਿਸਾਬ ਪੱਤੀ ਐ ਐਮਲਏ ਨੂੰ ਆਉਂਦੀ ਐ ਉਹਨਾ ਉੱਤੇ ਪਰਚਾ ਕਿਉਂ ਨਹੀਂ ਸਵਾਲ ਇਹ ਨਾਲ ਨੇ ਪਰਚੇ ਦੀ ਕੋਈ ਪਰਵਾਹ ਨਹੀਂ ਪਰਚੇ ਇੱਕ ਦੀ ਭਾਵੇਂ 10 ਹੋ ਜਾਣ ਇਹਨੂੰ ਤਾਂ ਅਸੀਂ ਸਟਾਰ ਗਿਣਦੇ ਆ ਕਿ ਇੰਨੇ ਸਟਾਰ ਲਾਗੇ ਪਰਚਾ ਨਹੀਂ ਗਿਣਦੇ ਤਾਂ ਹੋਰ ਗੱਲਬਾਤ ਕਰਦੇ ਆ ਕਿਵੇਂ ਦੇਖਦੇ ਹੋ ਬਈ ਇਸ ਕੀ ਦਿੱਕਤ ਕਿਉਂ ਹੋਈ ਐ ਜਿਹੜੀ ਆਡੀਓ ਵਾਇਰਲ ਤੋਂ ਦਿੱਕਤ ਕਿਉਂ ਹੋਈ ਜਿਹੜਾ ਇਹ ਸਭ ਤੋਂ ਪਹਿਲਾਂ ਤਾਂ ਮੈਂ ਪਰਚੇ ਦੀ ਗੱਲ ਕਰਾਂ ਇਹ ਜਿਹੜਾ ਪਰਚਾ ਕੀਤਾ ਤੁਸੀਂ ਦੱਸਿਆ ਵੀ ਇਹ ਮੀਡੀਆ ਨੂੰ ਇੱਕ ਨਵਾਂ ਮੈਡਲ ਦਿੱਤਾ ਗਿਆ ਆਮ ਆਦਮੀ ਪਾਰਟੀ ਕਨੇਓ ਪਹਿਲੀ ਗੱਲ ਤਾਂ ਇਹ ਮਨਿੰਦਰਜੀਤ ਸਿੱਧੂ ਇੱਕ ਇਨਸਾਨ ਨਹੀਂ ਮਨਿੰਦਰਜੀਤ ਸਿੱਧੂ ਆਮ ਲੋਕਾਂ ਦੀ ਆਵਾਜ਼ ਹੈ ਇੱਕ ਸੋਚ ਹੈ ਤੇ ਤੁਸੀਂ ਇੱਕ ਸੱਚ ਦੀ ਸੋਚ ਤੇ ਚੱਲਣ ਵਾਲੇ ਪੱਤਰਕਾਰ ਪਹਿਲਾਂ ਵੀ ਇਹਨਾਂ ਨੇ ਬੜੇ ਦੱਬੇ ਹੋਣਗੇ ਤੇ ਹਰ ਵਾਰੀ ਦੱਬਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਵੀ ਉਹਨਾਂ ਤੇ ਪਰਚਾ ਦੇ ਕੇ ਯਾਰ ਕੋਈ ਹੱਲ ਹੋ ਜਾਊਗਾ ਕੀ ਤੁਸੀਂ ਸੱਚ ਨੂੰ ਕਿੰਨਾ ਕਿਤਾਬ ਬਲੋਗੇ ਇਹ ਵੀ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਆ ਅੱਜ ਪਰਚਾ ਮਨਿੰਦਰ ਜੀ ਤੇ ਹੋਇਆ ਕੱਲ ਨੂੰ ਕਿਸੇ ਹੋਰ ਪੱਤਰਕਾਰ ਤੇ ਦੇ ਦੇਣਗੇ ਇਹ ਹਮੇਸ਼ਾ ਹੀ ਇਹ ਚਾਹੁੰਦੇ ਆ ਵੀ ਮੀਡੀਆ ਸਾਡੇ ਪੱਖੀ ਗੱਲ ਕਰਦਾ ਰਹੇ ਜੇ ਸਾਡੇ ਪੱਖੀ ਗੱਲ ਕਰਦਾ ਤਾਂ ਬੰਦਾ ਭਾਈ ਬਹੁਤ ਸਾਫ਼ ਸੁਥਰਾ ਬਹੁਤ ਬੰਦਾ ਸੱਚਾ ਵਾ ਤੇ ਜੇ ਉਹਨੇ ਸਾਡੇ ਵਿਰੁੱਧ ਲਾਤੀ ਜੇ ਉਹਨੇ ਕੋਈ ਸੱਚ ਸਾਹਮਣੇ ਲਿਆਤਾ ਫੇਰ ਉਹ ਬਾਈ ਮਾੜਾ ਹੋ ਗਿਆ ਮਨਿੰਦਰ ਤੇ ਜਿਹੜਾ ਪਰਚਾ ਹੋਇਆ ਸਮਝਣ ਦੀ ਲੋੜ ਆ ਮਨਿੰਦਰ ਦੇ ਨਾਲ ਸਿਰਫ ਪੱਤਰਕਾਰ ਭਾਈਚਾਰਾ ਨਹੀਂ ਮਨਿੰਦਰ ਨਾਲ ਉਹ ਲੋਕ ਜੁੜੇ ਹੋਏ ਆ ਜਿਹੜੇ ਸੱਚ ਨੂੰ ਪਸੰਦ ਕਰਦੇ ਆ ਜਿਹੜੇ ਆਮ ਆਦਮੀ ਪ ਪਾਰਟੀ ਦੇ ਇਹਨਾਂ ਝੂਠੇ ਪਰਚਿਆਂ ਤੋਂ ਅੱਕੇ ਹੋਏ ਐ ਜਿੱਦਾਂ ਤੁਸੀਂ ਪਹਿਲਾਂ ਕਿਹਾ ਵੀ ਉਹਨਾਂ ਤੇ ਪਰਚਾ ਕਿਉਂ ਨਹੀਂ ਜਿੱਥੇ ਸ਼ਰੇਆਮ ਚਿੱਟਾ ਵੇਕਦਾ ਉਹਨਾਂ ਤੇ ਪਰਚਾ ਕਿਉਂ ਨਹੀਂ ਜਿਨ੍ਹਾਂ ਨੇ ਬਾਈ ਕੋਠੀਆਂ ਤੱਬੀਆਂ ਉਹਨਾਂ ਤੇ ਪਰਚਾ ਕਿਉਂ ਨਹੀਂ ਜਿਨ੍ਹਾਂ ਨੇ ਏਸੀ ਹਸਪਤਾਲਾ ਚੋਂ ਲਿਆ ਕੇ ਆਪਦੇ ਘਰਾਂ ਚ ਚਲਾ ਲਏ ਉਹਨਾਂ ਦੇ ਪਰਚੇ ਨਹੀਂ ਪਰਚੇ ਜਿਹੜੇ ਸੱਚ ਬੋਲਣਗੇ ਉਹਨਾਂ ਤੇ ਕਰਨਗੇ ਦੂਜੀ ਗੱਲ ਜਿਵੇਂ ਪਹਿਲਾਂ ਤੁਸੀਂ ਵੀ ਜ਼ਿਕਰ ਕੀਤਾ ਜੇ ਪਰਚਾ ਕਰਵਾਉਣਾ ਹੀ ਸੀ ਤਾਂ ਐਮਐਲਏ ਸਾਹਿਬ ਆਪ ਆਉਂਦੇ ਕਹਿੰਦੇ ਵੀ ਅਸੀਂ ਪਰਚਾ ਦਰਜ ਕਰਵਾਤਾ ਇਹਦੇ ਤੇ ਪੀਏ ਵੱਲੋਂ ਪਰਚਾ ਕਰਵਾਇਆ ਜਾਂਦਾ ਗੱਲ ਕਹਾਣੀ ਤੋਂ ਕੀ ਦੀ ਕੀ ਬਣਾਈ ਜਾਂਦੀ ਹਮ ਬਿਲਕੁਲ ਤੁਹਾਡਾ ਕੀ ਕਹਿਣਾ ਬਾਈ ਮਾਬੂਦਾ ਅ ਪਹਿਲਾਂ ਤਾਂ ਪੂਰੇ ਕਲੱਬ ਬੋਲੇ ਇਹ ਜਿਹੜਾ ਪਰਚਾ ਹੋਇਆ ਇਹ ਬਹੁਤ ਨਿੰਦਣਯੋਗ ਘਟਨਾ ਕੀ ਤੇ ਇੱਕ ਇਹ ਕਹਿ ਸਕਦੇ ਆ ਕਿ ਜਿਹੜੀ ਇਹ ਘਟਨਾ ਨਾਲ ਸ਼ਰਮਨਾਕ ਘਟਨਾ ਤੁਸੀਂ ਇਹ ਕਹਿੰਦੇ ਹੁੰਦੇ ਸੀ ਅਸੀਂ ਆਮ ਲੋਕ ਕਹਿੰਦੇ ਅਸੀਂ ਸੱਚ ਨਾਲ ਖੜਨ ਆਲੇ ਅਸੀਂ ਅਣਕਲਾਬੀ ਆ ਬਹੁਤ ਸੋਹਣਾ ਇਨਕਲਾਬ ਆ ਜਿਹੜਾ ਕੋਈ ਸੱਚ ਦਿਖਾਊਗਾ ਉਹਦੇ ਤੇ ਪਰਚੇ ਦੇ ਦੋ ਬਹੁਤ ਵਧੀਆ ਗੱਲ ਆ ਮੈਂ ਬਹੁਤੀ ਲੰਮੀ ਚੌੜੀ ਗੱਲ ਨਹੀਂ ਲੈਂਦਾ ਕਿਉਂਕਿ ਮੇਰੇ ਸਾਥੀ ਨਾਲ ਹੋਰ ਵੀ ਬੋਲਣ ਵਾਲੇ ਆ ਤੁਸੀਂ ਇੱਕ ਚੀਜ਼ ਦੇਖੋ ਡਿਸਕਲੇਮਰ ਲਾਇਆ ਗਿਆ ਵੀਡੀਓ ਆਡੀਓ ਤੇ ਤੇ ਹੁੰਦਾ ਕੀ ਨਹੀਂ ਜਦੋਂ ਆਡੀਓ ਚਲਦੀ ਆ ਜਦੋਂ ਤੁਸੀਂ ਆਡੀਓ ਚਲਾਉਂਦੇ ਸੀ ਕਿਸੇ ਦੀਆਂ ਉਦੋਂ ਕੀ ਵੈਰੀਫਿਕੇਸ਼ਨ ਲਾ ਕੇ ਚਲਾਉਂਦੇ ਸੀ ਤੁਸੀਂ ਵੀ ਤਾਂ ਇੱਕ ਡਿਸਕਲੇਮਰ ਨਾਲ ਹੀ ਚਲਾਉਂਦੇ ਸੀ ਵੀ ਅਸੀਂ ਪੁਸ਼ਟੀ ਨਹੀਂ ਕਰਦੇ ਜਾਂ ਕਿਸੇ ਵੀ ਤਰ੍ਹਾਂ ਦਾ ਡਿਸਕਲੇਮਰ ਲਾ ਕੇ ਹੀ ਚਲਦੀ ਹੁੰਦੀ ਆ ਗੱਲ ਤਾਂ ਇਹ ਆ ਵੀ ਤੁਸੀਂ ਪਰਚਾ ਪਾਉਣ ਦੀ بجائے ਜੇ ਤੁਹਾਨੂੰ ਐਡਾ ਹੀ ਸੀ ਤੁਸੀਂ ਪੁੱਛਦੇ ਭਾਈ ਵੀ ਇਹ ਮੇਰੀ ਨਹੀਂ ਤੇ ਤੁਸੀਂ ਇਹਦੀ ਉਹ ਕਰੋ ਤੇ ਮੇਰੀ ਇੰਟਰਵਿਊ ਕਰੋ ਮੈਂ ਤੇ ਸਾਬਤ ਕਰਾਂ ਪਰ ਇਹ ਦੱਸ ਦਈਏ ਕਿ ਉਹਨਾਂ ਦਾ ਪੱਕ ਲੈਣ ਦੇ ਲਈ ਲਗਾਤਾਰ ਕਈ ਫੋਨ ਕੀਤੇ ਇੱਕ ਨਹੀਂ 5 ਤੋਂ 7 ਫੋਨ ਕੀਤੇ ਗਏ ਪਰ ਫੋਨ ਦਾ ਕੋਈ ਜਵਾਬ ਨਹੀਂ ਆਇਆ ਉਸ ਤੋਂ ਬਾਅਦ ਵੀ ਜੇਕਰ ਬੰਦਾ ਕੋਈ ਬਿਜ਼ੀ ਹੁੰਦਾ ਤਾਂ ਉਹ ਕਦੇ ਪਾਣੀ ਪੀਣ ਦੇ ਬਹਾਨੇ ਰੋਟੀ ਖਾਣ ਦੇ ਬਹਾਨੇ ਕਦੇ ਤਾਂ ਉਹਨੂੰ 1 ਮਿੰਟ ਦੀ ਵੇਲ ਹੁੰਦੀ ਹੈ ਉਦੋਂ ਕਿਉਂ ਨਹੀਂ ਬੈਕ ਕੋਲ ਕੀਤੇ ਉਸ ਤੋਂ ਬਾਅਦ WhatsApp ਉੱਤੇ ਮੈਸੇਜ ਕੀਤਾ ਗਿਆ ਕਿ ਇਸ ਦੇ ਬਾਰੇ ਤੁਹਾਡਾ ਪੱਖ ਲੈਣਾ ਜੇਕਰ ਦੇਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ ਉਸ ਤੋਂ ਕਈ ਘੰਟੇ ਬਾਅਦ ਜਾ ਕੇ ਇਹ ਆਡੀਓ ਵਾਇਰਲ ਹੁੰਦੀ ਆ ਤੇ ਇੱਥੇ ਵੀ ਦੱਸ ਦਈਏ ਕਿ ਇਹ ਆਡੀਓ ਵਾਇਰਲ ਹੋਣ ਤੋਂ ਬਾਅਦ ਸਾਡੇ ਕੋਲ ਪੂਰੀ ਆਡੀਓ ਵੀ ਹੁਣ ਆਉਣ ਵਾਲੀ ਹੈ ਉਹਦੇ ਵਿੱਚ ਜੋ-ਜੋ ਕੁਝ ਐਮ.ਐਲ.ਏ ਸਾਹਿਬ ਬੋਲੇ ਨੇ ਉਹ ਵੀ ਹੁਣ ਅਸੀਂ ਜਾਣ ਤੱਕ ਕਰਾਂਗੇ ਤੇ ਉਹਦੇ ਵਿੱਚ ਕਿਹੜੇ-ਕਿਹੜੇ ਭਾਈਚਾਰਿਆਂ ਦੇ ਖਿਲਾਫ ਸ਼ਬਦ ਵਰਤੇ ਨੇ ਤਾਂ ਪਰਚੇ ਹੁਣ ਐਮ.ਐਲ.ਏ ਸਾਹਿਬ ਦੇ ਉੱਤੇ ਜੇਕਰ ਕਰਦਾ ਹੋਇਆ ਕੋਈ ਜੇਕਰ ਕਿਸੇ ਅਧਿਕਾਰੀ ਵਿੱਚ ਦੰਮ ਹੋਇਆ ਤਾਂ ਪਤਾ ਨਹੀਂ ਕਿੰਨੇ ਕ ਹੋਣਗੇ ਤੇ ਨਾਲ ਹੀ ਗੱਲ ਕਰੀਏ ਕਿ ਵਿਧਾਨ ਸਭਾ ਦੇ ਸਪੀਕਰ ਸਾਹਬ ਦੇ ਬਾਰੇ ਕੀ ਕੁਝ ਬੋਲੇ ਨੇ ਉਸ ਆਡੀਓ ਦੇ ਵਿੱਚ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਕਿਉਂਕਿ ਹੁਣ ਜਿਹੜੀ ਆਡੀਓ ਸੀਗੀ ਇਹ ਕੁਝ ਪਾਰਟ ਸੀਗਾ ਇਹਦੇ ਵਿੱਚ ਐਡਿਟ ਕੁਝ ਨਹੀਂ ਕੀਤਾ ਗਿਆ ਜਿੰਨਾ ਪਾਰਟ ਸੀਗਾ ਸਾਰਾ ਉਸੇ ਤਰ੍ਹਾਂ ਚਲਾਇਆ ਗਿਆ ਐਫ ਆਈ ਆਰ ਦੇ ਵਿੱਚ ਕਿਹਾ ਗਿਆ ਕਿ ਇਸ ਨੂੰ ਐਡਿਟ ਕਰਕੇ ਚਲਾਇਆ ਗਿਆ ਪਰ ਇਸ ਦੇ ਵਿੱਚ ਕੁਝ ਵੀ ਐਡਿਟ ਨਹੀਂ ਹੈ ਜੇਕਰ ਐਮ ਐਲ ਐਸ ਵਾਕਈ ਕਹਿੰਦੇ ਨੇ ਕਿ ਆਡੀਓ ਮੇਰੀ ਨਹੀਂ ਤਾਂ ਉਹ ਇਹਦਾ ਟੈਸਟ ਕਰਵਾਉਣ ਜੇਕਰ ਟੈਸਟ ਦੇ ਵਿੱਚੋ ਵਾਕਈ ਨਿਕਲ ਜਾਂਦੇ ਆ ਕਿ ਹਾਂ ਇਹ ਆਵਾਜ਼ ਉਹਨਾਂ ਦੀ ਨੇ ਤਾਂ ਫਿਰ ਮੰਨ ਲਵਾਂਗੇ ਪਰ ਇਹ ਆਵਾਜ਼ 100% ਉਹਨਾਂ ਦੀ ਹੈ ਸਾਰੀ ਜਾਂਚ ਕਰਨ ਤੋਂ ਬਾਅਦ ਚਲਾਈ ਗਈ ਹੈ ਪਰ ਫਿਰ ਵੀ ਥੱਲੇ ਲਿਖਿਆ ਗਿਆ ਕਿ ਇਸ ਦੀ ਪੁਸ਼ਟੀ ਨਹੀਂ ਕਰਦੇ ਉਹਦਾ ਕਾਰਨ ਇਹ ਹੈ ਕਿ ਕਿਉਂਕਿ ਐਮਐਲਏ ਦਾ ਸਾਡੇ ਕੋਲ ਪੱਖ ਨਹੀਂ ਸੀਗਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਸਬੂਤ ਨੇ ਉਹ ਸਾਰੇ ਨਾਲ ਨੱਥੀ ਕੀਤੇ ਗਏ ਨੇ ਕਿ ਕਿਵੇਂ-ਕਿਵੇਂ ਉਹਨਾਂ ਨੂੰ ਮੈਸੇਜ ਕੀਤਾ ਫੋਨ ਕੀਤਾ ਤਾਂ ਹੋਰ ਗੱਲਬਾਤ ਕਰ ਲੈਣੇ ਆ ਕੀ ਕਹਿਣਾ ਚਾਹੂੰਗਾ ਜੀ ਇਸ ਜਿਹੜੀ ਘਟਨਾ ਦੇ ਬਾਰੇ ਮੈਂ ਸ਼ਹੀਦ ਉਦਮ ਸਿੰਘ ਪ੍ਰੈਸ ਕਲੱਬ ਦਾ ਫਰੀਦਕੋਟ ਦਾ ਪੀਆਰ ਉਸਤੀਸ਼ ਕੁਮਾਰ ਹੈਪੀ ਸਿਰਫ ਇੰਨੀ ਹੀ ਗੱਲ ਕਹੂੰਗਾ ਕਿ ਇਹ ਸਰਕਾਰ ਸੱਚ ਨੂੰ ਨੱਪਣਾ ਚਾਹਦੀ ਹੈ ਦੱਬਣਾ ਚਾਹਦੀ ਹੈ ਪਰ ਸੱਚ ਦੱਬਦਾ ਨਹੀਂਗਾ ਜੋ ਸੱਚ ਹੈ ਜਿਹੜੀ ਐਫ ਆਈ ਆਰ ਕੱਟੀ ਗਈ ਹੈ ਮਨਿੰਦਰਜੀਤ ਤੇ ਬਿਲਕੁਲ ਝੂਠੀ ਕੱਟੀ ਗਈ ਹੈ ਜੇ ਬਲਕਾਰ ਸਿੱਧੂ ਐਮ ਐਲ ਏ ਸੱਚਾ ਸੀ ਤਾਂ ਉਹ ਆਪਦੇ ਵੱਲੋਂ ਪਰਚਾ ਕਰਵਾਉਂਦਾ ਨਾ ਕਿ ਆਪਦੇ ਪੀਏ ਤੋਂ ਪਰਚਾ ਕਰਵਾਉਂਦਾ ਆਪ ਜਾਣਦਾ ਵੀ ਇਹ ਆਡੀਓ ਮੇਰੀ ਨਹੀਂਗੀ ਪਰ ਆਡੀਓ ਉਸੇ ਦੀ ਹੈਗੀ ਐ ਇਸ ਗੱਲ ਦੀ ਪੁਸ਼ਟੀ ਹੁੰਦੀ ਐ ਜੇ ਉਹ ਆਪ ਜਾਂਦਾ ਤਾਂ ਕਿਤੇ ਨਾ ਕਿਤੇ ਹੁੰਦਾ ਵੀ ਹਾਂ ਠੀਕ ਐ ਭਾਈ ਕੋਈ ਹੋਊਗਾ ਪਰ ਨਹੀਂ ਇਹ ਆਡੀਓ ਬਲਕਾਰ ਸਿੱਧੂ ਦੀ ਹੈਗੀ ਐ ਜਿਹੜਾ ਸਾਡੀਆਂ ਮਾਤਾਵਾ ਭੈਣਾ ਵਾਸਤੇ ਕੀ ਕੋਈ ਸ਼ਬਦ ਬੋਲ ਰਿਹਾ ਹੈਗਾ ਇੰਨੇ ਘਿਰੋਣੇ ਸ਼ਬਦ ਤੇ ਉਹਨੂੰ ਸੁਣ ਕੇ ਆਮ ਬੰਦਾ ਵੀ ਜਿਹੜਾ ਇਹ ਗੱਲ ਸੋਚਦਾ ਯਾਰ ਇਹ ਸਾਡੇ ਬਾਰੇ ਇਹੋ ਜੀ ਸੋਚ ਰੱਖਦੇ ਆ ਸ਼ਾਇਦ ਇਹਨਾਂ ਦਾ ਟਾਈਮ ਹੁਣ ਥੋੜਾ ਰਹਿ ਗਿਆ ਮਨਿੰਦਰ ਬਾਰੇ ਮੈਂ ਸਿਰਫ ਇੱਕੋ ਹੀ ਗੱਲ ਕਹੂੰਗਾ ਸਿੱਧੂ ਮੂਸੇ ਵਾਲਾ ਦਾ ਗੀਤ ਸੀ ਮਸੀਬਤ ਆ ਮਰਦਾ ਤੇ ਪੈਂਦੀ ਰਹਿੰਦੀ ਐ ਉਹ ਮਸੀਬਤ ਆਈ ਐ ਅਸੀਂ ਸਾਰਾ ਸਾਡਾ ਕਲੱਬ ਡਿਜੀਟਲ ਮੀਡੀਆ ਪ੍ਰੈਸ ਕਲੱਬ ਜੈਥੋ ਦਾ ਜੋ ਕਿ ਰਜਿਸਟਰਡ ਐ ਅਸੀਂ ਮਨਿੰਦਰ ਜੀ ਸਿੱਧੂ ਦੇ ਨਾਲ ਆ ਸਾਡਾ ਫਰੀਦਕੋਟ ਦਾ ਕਲੱਬ ਸ਼ਹੀਦ ਉਦਮ ਸਿੰਘ ਪ੍ਰੈਸ ਕਲੱਬ ਉਹ ਵੀ ਮਨਿੰਦਰ ਜੀ ਸਿੰਘ ਸਿੱਧੂ ਦੇ ਨਾਲ ਆ ਮਨਿੰਦਰ ਜੀ ਅਸੀਂ ਤੇਰੇ ਨਾਲ ਆ ਦਬੀ ਨਾ ਇਹਨੂੰ ਦੱਸਾਂਗੇ ਸੱਚ ਕੀ ਐ ਤੇ ਝੂਠ ਕੀ ਐ ਮੈਂ ਤੇ ਗੱਲ ਇਹ ਵੀ ਐ ਕਿ ਜਿਹੜਾ ਬਿਆਨ ਕਰਤਾ ਐ ਜਿਹੜਾ ਐਮਐਲਏ ਦਾ ਪੀਏ ਦੱਸਿਆ ਜਾ ਰਿਹਾ ਉਹਦਾ ਕਹਿਣਾ ਕਿ ਮੈਨੂੰ ਇਹ ਸਾਰੀ ਆਡੀਓ ਸੁਣ ਕੇ ਠੇਸ ਪਹੁੰਚੀ ਹੈ ਪਰ ਉਸ ਬੰਦੇ ਨੂੰ ਉਦੋਂ ਠੇਸ ਨਹੀਂ ਪਹੁੰਚੀ ਜਦੋਂ ਐਮਐਲਏ ਲੋਕਾਂ ਦੀਆਂ ਧੀਆਂ ਪੈਣਾ ਬਾਰੇ ਗਲਤ ਸ਼ਬਦਾਵਲੀ ਵਰਤ ਲਿਆ ਵੀਪ ਲਾ ਲਾ ਕੇ ਸਾਨੂੰ ਉਹ ਚਲਾਉਣੀ ਪਈ ਕਿਉਂਕਿ ਇੰਨੇ ਗੰਦੇ ਸ਼ਬਦ ਉਹਦੇ ਵਿੱਚ ਵਰਤੇ ਗਏ ਸੀ ਉਸ ਪੀਏ ਨੂੰ ਉਦੋਂ ਕੋਈ ਠੇਸ ਨਹੀਂ ਪਹੁੰਚੀ ਹੋ ਸਕਦਾ ਉਹਦੀ ਦੀ ਕੋਈ ਗਾਂਧੀ ਗਾਂ ਰਿਸ਼ਤੇਦਾਰ ਲੱਗਦੀ ਹੋਵੇ ਤਾਂ ਉਹਨੂੰ ਵੀ ਸ਼ਰਮ ਚਾਹੀਦੀ ਸੀ ਕਿ ਬਿਆਨ ਲਖਵਾਉਣ ਦੇ ਲਖਮਾਉਣ ਵੇਲੇ ਕਿ ਮੈਨੂੰ ਪੇਸ ਪਹੁੰਚੇ ਜੇ ਕਿ ਐਮਐਲਏ ਸਾਫ ਦੀ ਸ਼ਬੀ ਖਰਾਬ ਹੋਈ ਤੇ ਮੈਨੂੰ ਬਹੁਤ ਇਹਦੇ ਨਾਲ ਮਾੜਾ ਲੱਗਿਆ ਪਰ ਉਹਨੂੰ ਲੋਕਾਂ ਦੀ ਧੀਆਂ ਪੜਨਾ ਬਾਰੇ ਉਹਨੂੰ ਲੱਗਦਾ ਮਜ਼ੇ ਲੈ ਕੇ ਸੁਣ ਰਿਹਾ ਹੋਊਗਾ ਉਹਨੂੰ ਤਾਂ ਨਹੀਂ ਮਾਰਾ ਲੱਗਿਆ ਤਾਂ ਜੋ ਉਹਦੋਂ ਬਿਆਨ ਨਹੀਂ ਦਿੱਤਾ ਹੋਣੀ ਤਾਂ ਕੀ ਕਹਿਣਾ ਚਾਹੋਗੇ ਜੀ ਇਹ ਘਟਨਾ ਬਾਰੇ ਤੁਸੀਂ ਘਟਨਾ ਗੱਲ ਇਸ ਤਰ੍ਹਾਂ ਘਟਨਾ ਦੀ ਹੈਗੀ ਹੈ ਕਿ ਜਦੋਂ ਸਰਕਾਰ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਕੋਈ ਵੀ ਮਤਲਬ ਉਹ ਦੂਜੀਆਂ ਸਰਕਾਰਾਂ ਦੇ ਖਿਲਾਫ ਕੋਈ ਆਡੀਓ ਬਣਾਉਂਦੀ ਸੀ ਜਾਂ ਕੋਈ ਵੀਡੀਓ ਬਣਾਉਂਦੀ ਸੀ ਤਾਂ ਅਸੀਂ ਜਿਹੜੇ ਸੋਸ਼ਲ ਮੀਡੀਆ ਵਾਲੇ ਜਿੰਨੇ ਵੀ ਪੱਤਰਕਾਰ ਰਹੇਗੇ ਤਾਂ ਅਸੀਂ ਉਹ ਚਲਾਉਂਦੇ ਸੀਗੇ ਪਰ ਜਿਹੜੀ ਘ੍ਰੋਣੀ ਹਰਕਤ ਇਹ ਆਮ ਆਦਮੀ ਪਾਰਟੀ ਨੇ ਕੀਤੀ ਹੈ ਉਹ ਦੂਜੀਆਂ ਸਰਕਾਰਾਂ ਵੀ ਸਾਡੇ ਤੇ ਦਬਾਅ ਬਣਾਉਣਾ ਚਾਹੁੰਦੀਆਂ ਸੀਗੀਆਂ ਪਰ ਉਹ ਸੱਚ ਦਿਖਦਾ ਸੀ ਲੋਕਾਂ ਨੂੰ ਜਦੋਂ ਕਿ ਇਸ ਹੋਂ ਦੇ ਵਿੱਚ ਆਈ ਸੀ ਤਾਂ ਲੋਕਾਂ ਨੇ ਦੇਖ ਲਿਆ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਬਣੂਗੀ ਇਹ ਸਾਨੂੰ ਚੰਗਾ ਵਧੀਆ ਰਾਜ ਦੇਊਗੀ ਤੇ ਇਹਨੂੰ ਵਧੀਆ ਪੰਜਾਬ ਦੀ ਸੜੀ ਦੇਖਭਾਲ ਕਰੂਗੀ ਪਰ ਹੋਇਆ ਕਿ 17 ਦੇ ਵਿੱਚ ਦਾ ਨਹੀਂ ਲੱਗਿਆ ਤਾਂ ਜਦੋਂ 22 ਦੇ ਵਿੱਚ ਇਹ ਸਰਕਾਰ ਬਣਦੀ ਹੈ ਤਾਂ ਅਸੀਂ ਸੋਸ਼ਲ ਮੀਡੀਆ ਦੇ ਜਿੰਨੇ ਪੱਤਰਕਾਰ ਹੈਗੇ ਆ ਅਸੀਂ ਸਰਕਾਰ ਲਿਆਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ ਸੀਗਾ ਤੇ ਸਾਨੂੰ ਵੀ ਇਹ ਸੀਗਾ ਕਿ ਜਿਹੜੀ ਆਊਗੀ ਸਰਕਾਰ ਇਹ ਲੋਕਾਂ ਦੇ ਭਲੇ ਦੀ ਸਰਕਾਰ ਹੋਊਗੀ ਲੇਕਿਨ ਅੱਜ ਤੁਸੀਂ ਦੇਖ ਲਓ ਕਿ ਜਿਹੜੀ ਸਰਕਾਰ ਇਹ ਬਣੀ ਹੈ ਔਰ ਜਿਹੜੇ ਇਹਨਾਂ ਦੇ ਐਮਐਲਏ ਹੈਗੇ ਜਿੰਨੇ ਵੀ ਐਮਐਲਏ ਹੈਗੇ ਆ ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਜਿਹੜੇ ਮਿਹਨਤ ਕਰਕੇ ਐਮਐਲਏ ਬਣਦੇ ਆ ਵੋਟਾਂ ਮੰਗ ਕੇ ਐਮਐਲਏ ਬਣਦੇ ਆ ਜਾਂ ਇਹ ਲੋਕਾਂ ਦੇ ਵਿੱਚ ਵਿਚਰ ਕੇ ਐਮਐਲਏ ਬਣਦੇ ਆ ਉਹਨਾਂ ਨੂੰ ਤਾਂ ਪਤਾ ਹੁੰਦਾ ਕਿ ਮੈਂ ਜਿਹੜਾ ਵਰਕਰ ਨਾਲ ਕਿਵੇਂ ਗੱਲ ਕਰਨੀ ਹੈ ਜਾਂ ਮੈਂ ਪ੍ਰਸ਼ਾਸਨਿਕ ਧਾਰਨਾ ਕਿਵੇਂ ਗੱਲ ਕਰਨੀ ਹੈ ਜਾਂ ਮੈਂ ਆਮ ਬੰਦੇ ਨਾਲ ਕਿਵੇਂ ਗੱਲ ਕਰਨੀ ਹੈ ਪਰ ਇਹਨਾਂ ਦੇ ਜਿਹੜੇ ਹੋਸ਼ ਆਵਾਸ਼ ਉਹ ਗਵਾ ਚੁੱਕੇ ਆਪਣੇ ਆਪ ਨੂੰ ਕਿਉਂਕਿ ਇਹਨਾਂ ਦੇ ਨਾ ਪੈਰ ਥੱਲੇ ਬਟੇਰਾ ਆ ਗਿਆ ਕਿਉਂਕਿ ਇਹਨਾਂ ਦਾ ਜਿਹੜਾ ਦਾ ਸੀਗਾ ਉਹ ਐਵੇਂ ਲੱਗ ਗਿਆ ਕਿ ਸਾਨੂੰ ਬਸ ਅਸੀਂ ਤਾਂ ਐਮਐਲਏ ਬਣ ਗਏ ਕਿਉਂਕਿ ਲੋਕਾਂ ਨੇ ਬਦਲਾ ਦੀ ਨੀਤ ਨਾਲ ਇਹਨੂੰ ਲੈ ਕੇ ਆਏ ਸੀ ਲੇਕਿਨ ਇਹਨਾਂ ਨੇ ਲੋਕਾਂ ਤੋਂ ਉਹਨੇ ਬਦਲਾ ਲੈ ਰਿਆ ਇਹ ਕਿਸੇ ਪੱਤਰਕਾਰ ਤੇ ਪਰਚਾ ਕਰਾਤਾ ਜਾਂ ਮੰਨ ਲਓ ਕੋਈ ਹੁਣ ਤੁਸੀਂ ਦੇਖ ਦਿਓ ਆਮ ਜਿਹੜੀਆਂ ਘਟਨਾਵਾਂ ਹੋ ਰਹੀਆਂ ਇਹ ਘਟਨਾਵਾਂ ਪਹਿਲਾਂ ਸਰਕਾਰਾਂ ਚ ਇੰਨੀ ਵੱਡੀਆਂ ਘਟਨਾਵਾਂ ਕਿਉਂ ਨਹੀਂ ਹੋ ਰਹੀਆਂ ਸੀ ਇਹ ਇਸੇ ਕਰਕੇ ਕਰਾ ਰਹੇ ਆ ਕਿ ਇਹ ਥੋੜਾ ਜਿਹਾ ਹੁਣ ਆਫਰ ਗਿਆ ਆਫਰਨ ਦਾ ਮਤਲਬ ਕਿ ਇਹਨਾਂ ਨੂੰ ਐ ਹੋ ਗਿਆ ਵੀ ਬਸ ਅਸੀਂ ਆ ਕਿਉਂਕਿ ਜਿੰਨੇ ਅਸੀਂ ਕੁਝ ਕਰਾ ਸਕਦੇ ਆਪਣੇ ਵੱਲੋਂ ਕੋਈ ਜ਼ੋਰ ਲਾਉਣਾ ਉਹ ਲਾ ਲੋ ਮੁੜ ਕੇ ਕਿਹੜਾ ਸਾਨੂੰ ਕਿਸੇ ਨੇ ਵੋਟਾਂ ਪਾਉਣੀਆਂ ਇਹ ਇਹ ਕਹੇ ਕੱਲੇ ਬਲਕਾਰ ਸਿੱਧੂ ਦੀ ਗੱਲ ਨਹੀਂ ਕਰਦੇ ਇਹ ਆਸ-ਪਾਸ ਦੇ ਸਾਡੇ ਕੋਈ 4-5 ਐਮ.ਐਲ.ਏ ਹੈਗੇ ਆ ਜਿਹੜੇ ਮਤਲਬ ਆਪਣੇ ਆਪ ਨੂੰ ਗੱਲਾਂ ਬਾਤਾਂ ਉਹਨਾਂ ਦੀਆਂ ਲੇਕਿਨ ਉਹ ਆ ਜਿਆਦਾ ਸਵਾਦ ਤਾਂ ਫੇਰ ਹੈ ਨਾ ਬਲਕਾਰ ਸਿੱਧੂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆਪਣੇ ਮੱਧਮ ਰਹੀਂ ਬਲਕਾਰ ਸਿੱਧੂ ਜੀ ਤੂੰ ਇੰਨਾ ਹੀ ਮਤਲਬ ਆਪਣੇ ਆਪ ਨੂੰ ਕਹਿਣਾ ਕਿ ਮੈਨੂੰ ਮਨਿੰਦਰ ਸਿੱਧੂ ਨੇ ਮੇਰੀ ਆਡੀਓ ਜਾਂ ਮੇਰੇ ਗਲਤ ਕੀਤੀ ਹੈ ਜਾਂ ਮੇਰੇ ਖਿਲਾਫ ਬੋਲਿਆ ਤਾਂ ਆਪ ਸਾਹਮਣੇ ਆਵੇ ਲੋਕਾਂ ਨੂੰ ਪਤਾ ਲੱਗੇ ਅੱਜ ਨਾ ਦੱਸੇ ਕਿ ਕੀ ਗਲਤ ਹੈ ਕਿ ਆਵਾਜ਼ ਕੀ ਦੀ ਆਓ ਆਵਾਜ਼ ਕੀ ਦੀ ਹੈ ਪਰ ਦੇਖੋ ਇਹ ਗੱਲ ਹੁੰਦੀ ਹੈ ਵੀ ਦਬਾਉਣ ਦੀ ਗੱਲ ਕਰਦੇ ਦਬਣ ਵਾਲੀ ਦੇਖੋ ਪੱਤਰਕਾਰ ਫਿਰ ਪੱਤਰਕਾਰ ਕੀ ਜੇ ਦਬ ਗਿਆ ਫਿਰ ਪੱਤਰਕਾਰ ਹੀ ਕਾਦੀ ਰਹੇਗੀ ਜੇ ਦਬ ਗਿਆ ਠੀਕ ਹੈ ਨਾ ਤਾਂ ਇਹ ਜਿਹੜੀਆਂ ਗੱਲਾਂ ਹੈਗੀਆਂ ਅਸੀਂ ਪੂਰੇ ਪੰਜਾਬ ਜਿਹੜਾ ਹੈਗਾ ਅੱਜ ਮਨਿੰਦਰਜੀਤ ਸਿੱਧੂ ਦੇ ਨਾਲ ਹੈ ਅੱਜ ਤੁਸੀਂ ਫੇਸਬੁਕ ਦੇ ਉੱਤੇ ਜਿੰਨੇ ਵੀ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਪੋਸਟਾਂ ਵੇਖ ਰਹੇ ਹੋ ਤਾਂ ਸਿੱਧੂ ਸਾਹਿਬ ਦੇ ਨਾਲ ਮੇਰੇ ਸਾਹਮਣੇ ਵਿਰੋਧੀ ਧਿਰ ਤੋਂ ਲੈ ਕੇ ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਜਾਂ ਜਿੰਨੇ ਵੀ ਪ੍ਰੈਸ ਕਲੱਬ ਦੇ ਪੱਤਰਕਾਰ ਹੈਗੇ ਜਾਂ ਸੋਸ਼ਲ ਮੀਡੀਆ ਜਿਹੜੇ ਚਲਾਉਂਦੇ ਪਲੇਟਫਾਰਮ ਚਲਾ ਰਹੇ ਆ ਉਹ ਸਾਰੇ ਮਨਿੰਦਰ ਸਿੱਧੂ ਦੇ ਨਾਲ ਤਾਂ ਇਹਦੇ ਵਿੱਚ ਦੱਸ ਦਈਏ ਕਿ ਜਿਹੜਾ ਮਾਮਲਾ ਹੈ ਕੱਲਾ ਇੱਕ ਆਡੀਓ ਦਾ ਨਹੀਂ ਮਾਮਲੇ ਦੇ ਵਿੱਚ ਕਈ ਜੁੜੇ ਆ ਗੱਲ ਕਰੀਏ ਜੇ ਚੰਦ ਭਾਣ ਕਾਂਡ ਦੀ ਤਾਂ ਚੰਦ ਭਾ ਲਗਾਤਾਰ ਕਵਰ ਕੀਤਾ ਗਿਆ ਸਾਡੇ ਚੈਨਲ ਵੱਲੋਂ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਮੂੰਹ ਦੀ ਖਾਣੀ ਪਈ ਆ ਥੁੱਕ ਕੇ ਚਟਣਾ ਪਿਆ ਪਰਚਾ ਕੈਂਸਲ ਕਰਨਾ ਪਿਆ ਤਾਂ ਕਿਤੇ ਨਾ ਕਿਤੇ ਸਰਕਾਰ ਤੇ ਪ੍ਰਸ਼ਾਸਨ ਦੀਆਂ ਅੱਖਾਂ ਵਿੱਚ ਲਗਾਤਾਰ ਰੜਕ ਰਹੇ ਸੀ ਜਿਸ ਦਾ ਕਾਰਨ ਜਿਹੜਾ ਖਮਿਆਜਾ ਜੇ ਆਪਾਂ ਕਹਿ ਸਕਦੇ ਹਾਂ ਤਾਂ ਉਹ ਭੁਗਤਣਾ ਪੈ ਰਿਹਾ ਪਰ ਫਿਰ ਵੀ ਪ੍ਰਵਾਹ ਕੋਈ ਨਹੀਂ ਪਰਚੇ ਦੀ ਇਹਦੇ ਵਿੱਚ ਕਈ ਮਾਮਲੇ ਨੇ ਇਕੱਲਾ ਇਹ ਆਡੀਓ ਦਾ ਮਾਮਲਾ ਨਹੀਂ ਉਹਨਾਂ ਨੂੰ ਇਹ ਸੀ ਕਿ ਕਦੋਂ ਲੋਟ ਆਉਂਦਾ ਤੇ ਕਦੋਂ ਦੱਬੀਏ ਤਾਂ ਕਿ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਇਹ ਵੀ ਮਾਮਲਾ ਹੋ ਸਕਦਾ ਕਿ ਚੰਦ ਭਾਣ ਘਟਣਾ ਜਾਂ ਹੋਰ ਘਟਣਾਵਾ हां उन्होंने बिल्कुल जोੜਿਆ ਨਾਲ ਸਰਕਾਰ ਨੂੰ ਚੁੱਭਦਾ ਸੀ ਕਿ ਕਿਉਂਕਿ ਸਰਕਾਰ ਦੀ ਹਾਨੀ ਹੁੰਦੀ ਸੀ ਬਦਨਾਮੀ ਹੁੰਦੀ ਸੀ ਪ੍ਰਸ਼ਾਸਨ ਦੀ ਜਿਹੜੇ ਇੱਥੋਂ ਦੇ ਚੁਣੇ ਹੋਏ ਨੁਮਾਇੰਦੇ ਸੀ ਉਹਨਾਂ ਦੀ ਬਦਨਾਮੀ ਹੁੰਦੀ ਸੀ ਉਹਨਾਂ ਦਾ ਵਾਰ-ਵਾਰ ਨਾਂ ਆ ਰਿਹਾ ਸੀ ਉਹ ਸਾਨੂੰ ਕਹਿ ਰਹੇ ਸੀ ਜਾਂ ਸਾਡੇ ਵੀਰ ਨੂੰ ਕਹਿ ਰਹੇ ਸੀ ਵੀ ਤੁਹਾਡੇ ਤੁਸੀਂ ਸਾਡਾ ਨਾਂ ਲੈਨੇ ਅਸੀਂ ਨਹੀਂ ਕਹਿੰਦੇ ਉੱਥੇ ਜਾ ਕੇ ਤਾਂ ਵੇਖੋ ਜੇ ਤੁਸੀਂ ਐਡੇ ਸੱਚੇ ਆ ਤੇ ਚੰਦਪਾਨ ਕਿਉਂ ਨਹੀਂ ਗਏ ਚੰਦ ਭਾਂ ਦੇ ਜਿਹੜੇ ਦੁਖੀ ਲੋਕ ਆ ਜਿਹਨਾਂ ਦੇ ਗੱਟੇ ਕੁੱਟੇ ਆ ਪ੍ਰਚਾਰ ਨੇ ਤੁਸੀਂ ਉਹਨਾਂ ਕੋਲ ਇੱਕ ਵਾਰੀ ਕੌਣ ਨਹੀਂ ਗਏ ਤੁਹਾਨੂੰ ਲੋਕਾਂ ਨੇ ਵੋਟਾਂ ਨਹੀਂ ਪੈਂਗੀਆਂ ਉਹਨਾਂ ਲੋਕਾਂ ਨੇ ਚੁਣਿਆ ਨਹੀਂ ਹੋਇਆ ਇਹ ਗੱਲਾਂ ਕੁਝ ਲੋਕਾਂ ਨੂੰ ਚੁਬੜ ਗਈਆਂ ਸੀ ਜਿਵੇਂ ਸਾਡੇ ਇੱਕ ਸਾਥੀ ਨੇ ਕਿਹਾ ਵੀ ਸਿੱਧੂ ਮੂਸੇਵਾਲ ਦਾ ਇੱਕ ਗਾਣਾ ਨਹੀਂ ਗਾਣਾ ਸੀ ਦਬੀ ਨਾ ਤੂੰ ਝੋਟਿਆ ਦੁਨੀਆ ਸਵਾਦ ਲੈਂਦੀ ਹੈ ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ ਕੋਈ ਗੱਲ ਨਹੀਂ ਮਰਦਾਂ ਤੇ ਪਰਚੇ ਪੈਂਦੇ ਆ ਗਾਣੇ ਵੀ ਚੱਲੇ ਆ ਕੁਝ ਨਹੀਂ ਹੋਇਆ ਇਹ ਤਾਂ ਰੀਤ ਰਵਾਇਤ ਚੱਲਦੇ ਰਹਿੰਦਾ ਅੱਜ ਇੱਧਰ ਅਤੇ ਦੂਜੇ ਪਾਸੇ ਹੋ ਜਾਊਗਾ ਸਰਕਾਰਾਂ ਹੁੰਦੀਆਂ ਜਾਂਦੀਆਂ ਜਾਂਦੀਆਂ ਸਦਾ ਤਾਂ ਇਹਨਾਂ ਨੇ ਰਹਿਣਾ ਨਹੀਂਗਾ ਨਾ ਜੇ ਗੱਲ ਕਰੀਏ ਤਾਂ ਕੋਈ ਗੱਲ ਨਹੀਂ ਇਹ ਇਹ ਜਿਹੜੀ ਗੱਲ ਹੈ ਨਾ ਜਿਹੜੀ ਸਾਰੀ ਘਟਨਾ ਹੈ ਇਹ ਇਹ ਕੀ ਹੈਗਾ ਕਿ ਪਿਛਲੇ ਲਗਭਗ ਮਨਿੰਦਰ ਜਿਹੜਾ ਹੈਗਾ ਕੰਟੋਂ ਕੱਟ ਵੀ 3 ਸਾਲ ਤੋਂ ਜਿੱਦੂ ਤੋਂ ਸਰਕਾਰ ਬਣੀ ਹੈ ਦੇਖੋ ਸਾਨੂੰ ਪਤਾ ਹੈ ਕਿ ਮਨਿੰਦਰ ਸਰਕਾਰ ਲਿਆਉਣ ਦੇ ਵਿੱਚ ਵੀ ਯੋਗਦਾਨ ਰਿਹਾ ਜਦੋਂ ਸਰਕਾਰ ਬਣਦੀ ਹੈ ਹਰੇਕ ਨੂੰ ਹੁੰਦਾ ਹੈ ਕਿ ਸਾਡੀ ਸਰਕਾਰ ਆਊਗੀ ਲੇਕਿਨ ਜਿਹੜੀ ਲਗਭਗ ਹੁਣ ਪਿਛਲੇ 15 ਦਿਨਾਂ ਤੋਂ ਜਿਹੜੀ ਸਰਕਾਰ ਦੀ ਕੰਟ੍ਰੋਵਰਸਰੀ ਚੱਲ ਰਹੀ ਹੈ ਕਿਉਂਕਿ ਮਨਿੰਦਰ ਨੂੰ ਜਿਹੜੀ ਚੰਦਪਾਨ ਘਟਨਾ ਦੇ ਵਿੱਚ ਜਿਹੜੀ ਵਿਰੋਧੀ ਧਿਰ ਹੈ ਦੂਜੇ ਦਾ ਫੋਨ ਵੀ ਕਰਾਉਂਦੇ ਆ ਤਾਂ ਮਨਿੰਦਰ ਨੇ ਸਿੱਧਾ ਲਿਖਤਾ ਜੇ ਮਨਿੰਦਰ ਦੇ ਗੱਲ ਦੇ ਦਿਲ ਦੇ ਵਿੱਚ ਕੋਈ ਇਹੋ ਜੀ ਗੱਲਬਾਤ ਹੁੰਦੀ ਨਾ ਤਾਂ ਮਨਿੰਦਰ ਉਹਨਾਂ ਨੂੰ ਫੋਨ ਕਰਕੇ ਬੈਠ ਲੈਂਦਾ ਜਾਂ ਉਹਨਾਂ ਨਾਲ ਗੱਲਬਾਤ ਕਰਨਦਾ ਬਸ ਇੱਕ ਇਹੀ ਮਨਿੰਦਰ ਦੀ ਸਾਡੇ ਸਿਫਤ ਹੈ ਕਿ ਮਨਿੰਦਰ ਨੇ ਸਮਝੋਤੇ ਕਰਨ ਦੀ ਬਜਾਏ ਉਸ ਗੱਲ ਨੂੰ ਲੋਕਾਂ ਤੱਕ ਲਿਜਾਣ ਦੀ ਗੱਲ ਕੀਤੀ ਹੈ ਜੇ ਉਹ ਮਨਿੰਦਰ ਉਸ ਗੱਲ ਨੂੰ ਉੱਥੇ ਦਬਾ ਜਾਂਦੇ ਤਾਂ ਸ਼ਾਇਦ ਅੱਜ ਇਹ ਪਰਚਾ ਜਿਹੜਾ ਕਿ ਨਾ ਹੁੰਦਾ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਗੱਲ ਜਿਹੜੀ ਹੋਣੀ ਦਬਣ ਵਾਲੀ ਨਹੀਂ ਹੈ ਕਿਉਂਕਿ ਹੁਣ ਪੂਰੇ ਪੰਜਾਬ ਦੇ ਵਿੱਚ ਕਿਉਂਕਿ ਪੂਰੇ ਵਰਡ ਦੇ ਵਿੱਚ ਜਿਹੜਾ ਚੰਦ ਭਾਂ ਫੈਲ ਚੁੱਕਿਆ ਕਿ ਉਹ ਮਤਲਬ ਰੁਕਣ ਦਾ ਨਾਂ ਨਹੀਂ ਲੈਂਦਾ ਕਿਉਂਕਿ ਉਹ ਜਿਵੇਂ ਜਿਵੇਂ ਗੱਲ ਆਈ ਜਾਂਦੀ ਹੈ ਉਵੇਂ ਮੇ ਰੋਜ਼ ਨਵੀਂ ਨਵੀਂ ਉੱਭਰ ਕੇ ਗੱਲਾਂ ਤੁਰੀਆਂ ਆਉਂਦੀਆਂ ਕਿਉਂਕਿ ਮਨਿੰਦਰ ਸਿੱਧੂ ਨੇ ਇੱਕ ਧਮਕੀ ਵੀ ਦਿੱਤੀ ਮਨਿੰਦਰ ਜਦੋਂ ਮਨਿੰਦਰ ਸਿੱਧੂ ਉਹਨਾਂ ਨੇ ਫੋਨ ਕਰਾਇਆ ਵੀ ਤੁਸੀਂ ਇਸ ਬਾਜ਼ ਆਜੋ ਜਾਂ ਕਿਵੇਂ ਵੀ ਆ ਤਾਂ ਮਨਿੰਦਰ ਸਿੱਧੂ ਨੇ ਉਹਨੇ ਪੋਸਟ ਦੇ ਵਿੱਚ ਹੀ ਇੱਕ ਗੱਲ ਕਲੀਅਰ ਕਰਤੀ ਸੀਗੀ ਵੀ ਜੇ ਤੁਸੀਂ ਕੋਈ ਮੇਰੇ ਤੇ ਇਹੋ ਜਿਹਾ ਪ੍ਰੈਸ਼ਰ ਪਾਉਂਗਾ ਤਾਂ ਮੇਰੇ ਕੋਲ ਬਹੁਤ ਕੁਝ ਹੈਗਾ ਤੁਹਾਡੇ ਖਿਲਾਫ ਦੱਸਣ ਵਾਸਤੇ ਹੋ ਲੱਗਦਾ ਕਿਤਨੇ ਕਿਤੇ ਸਿੱਧੂ ਬਲਕਾਰ ਸਿੱਧੂ ਦੇ ਬਹੁਤ ਨਜ਼ਦੀਕੀ ਹੈ ਇਹ ਤੇ ਇਹਨਾਂ ਨੇ ਆਪਣਾ ਤਾਂ ਜਿਹ ਹਰੇਕ ਬੰਦਾ ਆਪਣੀ ਆਪਣੀ ਤਾਂ ਦੇਖੋ ਵਾਹ ਲਾਉਂਦੀ ਹੈ ਪਰ ਇਹਨੇ ਜਿਹੜੀ ਆਪਣੀ ਵਾਹ ਲਾਈ ਹੈ ਠੀਕ ਨਹੀਂ ਅਸੀਂ ਇਹਦੀ ਕੋਰ ਨਹੀਂ ਦਿਆ ਕਰਦੇ ਬਿਲਕੁਲ ਜਿਵੇਂ ਚੰਦ ਭਾਨ ਮਸਲੇ ਵਿੱਚ ਉਹਨਾਂ ਦੇ ਬਾਰੇ ਹੋਰ ਬਹੁਤ ਕੁਝ ਹੈ ਉਵੇਂ ਹੀ ਬਲਕਾਰ ਸਿੱਧੂ ਦੇ ਬਾਰੇ ਜਿਹੜੀ ਆਡੀਓ ਰਹਿੰਦੀ ਹੈ ਉਹਦੇ ਵਿੱਚ ਵੀ ਬਹੁਤ ਕੁਝ ਹੈ ਉਹ ਚਲਾ assi ਇਸ ਲਈ ਨਹੀਂ ਸਕਦੇ ਹਾਲੇ ਕਿਉਂਕਿ ਉਹਦੇ ਵਿੱਚ ਗੰਦੀਆਂ ਸ਼ਬਦਾਵਲੀਆਂ ਇੰਨੀਆਂ ਨੇ ਕਿ ਬੀਪਾ ਸਾਨੂੰ ਵਾਰ-ਵਾਰ ਲਾਉਣੀ ਹੈ ਪਹਿਣ ਗਿਆ ਫਿਰ ਤਾਂ ਕੱਲੀ ਟੂੰ ਟੂੰ ਸੁਣੂਗੀ ਐਨੇ ਗੰਦੇ ਸ਼ਬਦ ਨੇ ਉਹ ਆਡੀਓ ਸਾਨੂੰ ਇਹ ਮਾਮਲੇ ਤੋਂ ਬਾਅਦ ਮਿਲਿਆ ਕਿਉਂਕਿ ਪਹਿਲਾਂ ਜਿਹੜੀ ਉਹ ਆਡੀਓ ਸੀਗੀ ਜਿੰਨੀ ਆਈ ਸੀ ਉਨੀ ਚਲਾਈ ਪਰ ਹੁਣ ਜਿਹੜੀ ਪੂਰੀ ਆਡੀਓ ਆ ਉਹਦੇ ਵਿੱਚ ਐਨਾ ਗੰਦਾ ਜਿਹਨੂੰ ਆਪਾਂ ਕਹਿ ਸਕਦੇ ਆ ਕਿ ਬਕਿਆ ਗਿਆ ਜਿਹੜਾ ਕੋਈ ਸੁਣ ਵੀ ਨਹੀਂ ਸਕਦਾ ਹੋ ਸਕਦਾ ਕਿ ਕੰਪਿਊਟਰ ਦੇ ਵੀ ਸਪੀਕਰ ਪਾੜ ਜਾਣ ਤਾਂ ਇਸ ਲਈ ਹੁਣ ਹੋ ਸਕਦਾ ਕਿ ਉਹ ਵੀ ਅਸੀਂ ਕਿਸੇ ਤਰੀਕੇ ਨਾਲ ਸੈੱਟ ਕਰਕੇ ਕਿ ਲੋਕਾਂ ਨੂੰ ਗਲਤ ਨਾ ਲੱਗੇ ਉਹ ਵੀ ਅਸੀਂ ਚਲਾਈਏ ਤੇ ਲਗਾਤਾਰ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ ਤੇ ਦੱਸ ਦਈਏ ਕਿ ਹੁਣ ਜਿਹੜਾ ਇਹ ਮਾਮਲਾ ਇਹ ਰੁਕਣ ਵਾਲਾ ਨਹੀਂ ਹੈ ਇਹ ਮਾਮਲਾ ਹੁਣ ਭੱគੂਗਾ ਤੇ ਸਰਕਾਰ ਦਾ ਤੇ ਬਲਕਾਰ ਸਿੰਘ ਸਿੱਧੂ ਦਾ ਚੰਗੀ ਤਰ੍ਹਾਂ ਜਲੂਸ ਕੱਢਿਆ ਜਾਊਗਾ ਜੀ ਭਾਈ ਮੈਂ ਇੱਕ ਗੱਲ ਕਰਨੀ ਚਾਹੁੰਦਾ ਤੁਸੀਂ ਗੱਲ ਕਰ ਰਹੇ ਸੀ ਕਿ ਬਾਅਦ ਚ ਪੂਰੀ ਵੀਡੀਓ ਆਈ ਇਹ ਭਲੇਖੇ ਚ ਨਾ ਕੋਈ ਵੀ ਰਵੇ ਅੱਜ ਤੁਸੀਂ ਕਹਿੰਦੇ ਹੁੰਦੇ ਕਿ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਆ ਹੀ ਜਾਂਦਾ ਜੇ ਅੱਜ ਤੁਹਾਡੀ ਸਰਕਾਰ ਦਾ ਤੁਸੀਂ ਐਂ ਕਹਿੰਦੇ ਹੋ ਵੀ ਜਿਹੜਾ ਕੋ ਮਰਜ਼ੀ ਕਰ ਲੋ ਪਰ ਆਉਣ ਵਾਲਾ ਸਮਾਂ ਇਹਨਾਂ ਨੂੰ ਵੀ ਦਿਖਦਾ ਕੀ ਹੈ ਸਾਡੀਆਂ ਸਾਰਿਆਂ ਤੇ ਗੱਲ ਹੈ ਸਾਡੀਆਂ ਵੀਡੀਓ ਆਡੀਓ ਜੋ ਵੀ ਚੱਲ ਰਹੀਆਂ ਅੱਗੇ ਟੈਕਨੋਲੋਜੀ ਐਹੋ ਜੀ ਆ ਤੁਸੀਂ ਲੱਖ ਆਪਦੇ ਤੋਂ ਜਿੰਨਾ ਮਰਜ਼ੀ ਡਿਲੀਟ ਕਰ ਲਓ ਜੇ ਉਹ ਡਿਲੀਟ ਨਹੀਂ ਹੁੰਦਾ ਡਾਟਾ ਉਹ ਪਿਆਰ ਰਹੇਗਾ ਲੋਕੀ ਕੱਲ ਨੂੰ ਵੀ ਤੁਹਾਨੂੰ ਕੱਢ ਕੇ ਦਿਖਾਉਣਗੇ ਚਪੇੜਾ ਵਾਂਗ ਇਹ ਭੁੱਲਣਾ ਜਾਈਓ ਕਿ ਸਾਡਾ ਆਹੀ ਕੋਜਾ ਜਿਵੇਂ ਬੁੱਬ ਬਥੇਰਾ ਕੁਝ ਪਿਆ ਤੇ ਇਹ ਬਥੇਰਾ ਕੁਝ ਫਿਰ ਆਊਗਾ ਬਾਹਰ ਉਹਦਾ ਨਾ ਤੁਹਾਡੇ ਕੋਲੇ ਕੋਈ ਸਰਕਾਰੀ ਤੰਤਰ ਹੋਣਾ ਕਲਾਕਾਰੀ ਤੁਹਾਡੀ ਪਹਿਲਾਂ ਹੀ ਖੁੰਝੇ ਲੱਗ ਚੁੱਕੀ ਹੈ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਬਹੁਤ ਹਨੇਰੇ ਵਿੱਚ ਹੋ ਸਕਦਾ ਜੀ ਭਾਈ ਬਈ ਇਹ ਬਲਕਾਰ ਸਿੱਧੂ ਉਹ ਸ਼ਖਸ਼ ਹੈ ਜਿਹੜਾ ਕਹਿੰਦਾ ਸੀਗਾ ਇੱਕ ਵਾਰੀ ਪਾਰਟੀ ਛੱਡ ਕੇ ਉਹ ਕਹਿੰਦਾ ਸੀਗਾ ਵੀ ਇਹਨਾਂ ਚ ਤਾਂ ਕੱਖ ਨਹੀਂ ਫਿਰ ਫਿਰ ਇਹਦਾ ਰਾਜੀਨਾਮਾ ਹੋ ਗਿਆ ਇਹਨੂੰ ਟਿਕਟ ਮਿਲ ਗਈ ਉਸ ਤੋਂ ਬਾਅਦ ਇਹ ਔਰਤਾਂ ਪ੍ਰਤੀ ਜਿਹੜੀ ਐਨੀ ਭੱਦੀ ਸ਼ਬਦਾਵਲੀ ਬੋਲੀ ਗਈ ਆ ਸਗੋਂ ਇਹ ਜਾਂਚ ਹੋਣੀ ਚਾਹੀਦੀ ਸੀਗੀ ਵੀ ਐਡੀ ਮਾੜੀ ਮਾਨਸਿਕਤਾ ਇੱਕ ਵਿਧਾਇਕ ਦੀ ਹੋਣੀ ਜਿਨੇ ਜਿਹੜੇ ਇਹ ਔਰਤਾਂ ਨੂੰ ਗਰੰਟੀਆਂ ਦੇ ਦੇ ਕੇ ਆਪਦੀ ਸਰਕਾਰ ਲੈ ਕੇ ਆਈ ਉਹਨਾਂ ਦੇ ਵਾਅਦੇ ਤਾਂ ਜਿਹੜਾ ਉਹ 1000 ਰੁਪਏ ਪੂਰਾ ਤਾਂ ਕੀ ਕਰਨਾ ਸੀਗਾ ਤੇ ਸਗੋਂ ਇਹ ਕਹਿੰਦੇ ਇਹ ਉਹਨਾਂ ਦੀ ਭੱਦੀ ਸ਼ਬਦਾਵਲੀ ਬੋਲਣ ਲੱਗੇ ਹੁਣ ਜੇਕਰ ਕੋਈ ਇਹਨੂੰ ਮਨਿੰਦਰ ਨੇ ਇਹਨੂੰ ਜ਼ਾਹਰ ਕਰਤਾ ਜਾਂ ਆਡੀਓ ਆ ਗਈ ਮਨਿੰਦਰ ਨੇ ਜ਼ਾਹਰ ਨਹੀਂ ਕੀਤਾ ਮਨਿੰਦਰ ਨੇ ਇੱਕ ਪਲੇਟਫਾਰਮ ਦਿੱਤਾ ਉਹਨੂੰ ਇਹ ਹੁਣ ਉਹਨੂੰ ਧਮਕਾਉਣ ਤੇ ਲੱਗ ਗਏ ਵੀ ਅਸੀਂ ਤਾਂ ਭਈ ਸਾਡੀ ਮਾਨਸਿਕਤਾ ਔਰਤਾਂ ਦੇ ਪ੍ਰਤੀ ਇਹ ਹੈ ਤੇ ਸਾਨੂੰ ਜੇ ਕੋਈ ਜਾਹਰ ਕਰੂਗਾ ਸਾਡੀ ਜੇਕਰ ਕੋਈ ਸਚਾਈ ਸਾਹਮਣੇ ਲਿਆਊਗਾ ਤਾਂ ਉਹਨੂੰ ਅਸੀਂ ਇਸ ਤਰੀਕੇ ਨਾਲ ਧਮਕਾਵਾਂਗੇ ਪਰ ਸਾਰਾ ਜਿਹੜਾ ਅਸੀਂ ਮੀਡੀਆ ਦੇ ਸਾਰੇ ਭਰਾ ਮਨਿੰਦਰ ਦੇ ਨਾਲ ਹੈ ਮਨਿੰਦਰ ਦੇ ਨਾਲ ਪੂਰੀ ਦੁਨੀਆ ਹੈ ਪੂਰਾ ਪੰਜਾਬ ਹੈ ਤੇ ਇਸ ਲਈ ਮਨਿੰਦਰ ਨਾ ਤਾਂ ਦਬਣ ਵਾਲਾ ਹੈ ਤੇ ਨਹੀਂ ਉਹਨੂੰ ਦਬਣ ਦੇਣਾ ਅਸੀਂ ਸਾਰੇ ਉਹਦੇ ਬਿਲਕੁਲ ਸਾਥ ਦੇਵਾਂਗੇ ਜੀ ਤਾਂ ਜਿਵੇਂ ਔਰਤਾਂ ਦੀ ਗੱਲ ਕੀਤੀ ਕਿ ਔਰਤਾਂ ਦੇ ਪ੍ਰਤੀ ਆ ਕੁਝ ਵਰਤਨਾ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਔਰਤਾਂ ਦਾ ਬਹੁਤ ਵੱਡਾ ਹੱਥ ਹੈ ਸਰਕਾਰ ਲਿਆਉਣ ਦੇ ਵਿੱਚ ਔਰਤਾਂ ਦੇ ਲਈ 1000 ਰੁਪਏ ਦੀਆਂ ਗਰੰਟੀਆਂ ਫ੍ਰੀ ਬਸ ਫਰ ਪਰ ਦੂਸਰੇ ਪਾਸੇ ਮਾਨਸਿਕਤਾ ਦੀ ਗੱਲ ਕਰੀਏ ਤਾਂ ਇੰਨੀ ਗੰਦੀ ਮਾਨਸਿਕਤਾ ਉਹ ਵੀ ਇੱਕ ਐਮਐਲਏ ਦੀ ਜਿਹਨੂੰ ਔਰਤਾਂ ਨੇ ਵੋਟਾਂ ਪਾਈਆਂ ਅੱਧੀ ਆਬਾਦੀ ਨੇ ਵੋਟਾਂ ਵਾ ਕੇ ਐਮਐਲਏ ਬਣਾਇਆ ਤੇ ਔਰਤਾਂ ਪ੍ਰਤੀ ਕੀ ਸੋਚਦਾ ਇਹ ਕੋਈ ਸੁਣ ਕੇ ਆਉਣ ਵਾਲੇ ਸਮੇਂ ਵਿੱਚ ਔਰਤਾਂ ਵੀ ਜਵਾਬ ਦੇਣਗੀਆਂ ਇਹਨਾਂ ਨੂੰ ਗਲੀਆਂ ਦੇ ਵਿੱਚੋਂ ਭਜਾਉਂਦੀਆਂ ਨਜ਼ਰ ਆਉਣ ਗਿਆ ਤਾਂ ਉਮੀਦ ਕਰਦੇ ਹਾਂ ਕਿ ਲੋਕ ਵੀ ਇਹਨਾਂ ਦੇ ਨਾਲੋਂ ਕਰਨਗੇ ਤੇ ਇਸ ਘਟਨਾ ਦੇ ਲਈ ਸਾਰਾ ਸਾਡਾ ਕਲੱਬ ਆ ਜਿਹੜਾ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਤੇ ਆਉਣ ਵਾਲੇ ਸਮੇਂ ਵਿੱਚ ਇਸ ਦਾ ਜਵਾਬ ਉਹ ਸਖਤ ਸ਼ਬਦਾਂ ਵਿੱਚ ਮੰਗਿਆ ਜਾਵੇਗਾ ਧੰਨਵਾਦ ਜੀ